ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਸਾਡਾ ਸਾਰਿਆਂ ਹੀ ਦਰਸ਼ਕਾਂ ਦਾ ਲਗਾਤਾਰ ਸਵਾਗਤ ਹੈ। ਜੇ ਗੱਲ ਕਰੀਏ ਤਾਂ ਸਮਾਣਾ ਦੇ ਨਾਲ ਲੱਗਦੇ ਬਾਦਸ਼ਾਹਪੁਰ ਦੇ ਨਜ਼ਦੀਕ ਜਿਹੜਾ ਧਮਾਕਾ ਹੋਇਆ ਹੈ ਤੇ ਸ਼ੀਸ਼ੇ ਟੁੱਟੇ ਨੇ। ਐਸਐਸਪੀ ਪਟਿਆਲਾ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ। ਜਾਂਚ ਜਿਹੜੀ ਆ ਹੁਣ ਸਬ ਡਿਵੀਜ਼ਨ ਪਾਤੜਾਂ ਦੇ ਅਧੀਨ ਆਉਂਦੇ ਕਸਬਾ ਬਾਦਸ਼ਾਹਪੁਰ ਪੁਲਿਸ ਚੌਂਕੀ ਦੇ ਨਜ਼ਦੀਕ ਬੀਤੀ ਅੱਧੀ ਰਾਤ ਨੂੰ ਜਿਹੜਾ ਜ਼ੋਰਦਾਰ ਧਮਾਕਾ ਹੁੰਦਾ ਹੈ। ਇਸ ਧਮਾਕੇ ਦੇ ਵਿੱਚ ਪੁਲਿਸ ਚੌਂਕੀ ਦੇ ਨਾਲ ਬਣੇ ਹੋਏ ਕੋਵਿਡ ਸੁਸਾਇਟੀ ਦੇ ਦਫ਼ਤਰ ਦੀਆਂ ਜਿਹੜੀਆਂ ਖਿੜਕੀਆਂ ਨੇ, ਸ਼ੀਸ਼ੇ ਟੁੱਟ ਗਏ ਹਨ। ਘਟਨਾ ਦਾ ਪਤਾ ਲੱਗਿਆ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤੇ ਜਾਣ ਮਗਰੋਂ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਅੱਜ ਯੋਗੇਸ਼ ਸ਼ਰਮਾ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਹਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਹੈ ਪੁਲਿਸ ਨੂੰ ਜਿਹੜੀ ਸੂਹ ਹੈ ਨਹੀਂ ਮਿਲਦੀ ਨਜ਼ਰ ਹੋ ਰਹੀ। ਐਸਐਸਪੀ ਨਾਨਕ ਸਿੰਘ ਦੇ ਵੱਲੋਂ ਜਿਹੜਾ ਹੈ ਇਹ ਵੀ ਕਿਹਾ ਗਿਆ ਕਿ ਅਗਰ ਅਜਿਹੇ ਜਿਹੇ ਹਾਲਾਤ ਸਾਨੂੰ ਦਿਖਦੇ ਨਜ਼ਰ ਆਏ ਤਾਂ ਜਿਹੜੇ ਇਹ ਕੰਮ ਕਰ ਰਹੇ ਨੇ ਉਹਨਾਂ ਨੂੰ ਸਾਡੇ ਵੱਲੋਂ ਕਿਸੇ ਵੀ ਕੀਮਤ ਤੇ ਜਿਹੜਾ ਹੈ ਨਹੀਂ ਬਖਸ਼ਿਆ ਜਾਣਾ। ਲਗਾਤਾਰ ਹੁਣ ਜਿਹੜੀਆਂ ਪਾਤੜਾਂ ਦੇ ਨਾਲ ਲੱਗਦੀ ਬਾਦਸ਼ਾਹਪੁਰ ਚੌਂਕੀ ਹੈ, ਉਸ ਦੀਆਂ ਜਿਹੜੀਆਂ ਤਸਵੀਰਾਂ ਨੇ ਪੰਜਾਬ ਦੇ ਵਿੱਚ ਹੁਣ ਲਗਾਤਾਰ ਸੁਰਖੀਆਂ ਦੇ ਵਿੱਚ ਆਉਂਦੀਆਂ ਵੀ ਦਿਖਾਈ ਦੇ ਰਹੀਆਂ ਨੇ। Public Samana news ਦੇ ਪੇਜ ਤੋਂ ਅਸੀਂ ਲਗਾਤਾਰ ਜਿਹੜੀਆਂ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਨੇ, ਪਟਿਆਲਾ ਜ਼ਿਲ੍ਹਾ ਦਾ ਬਾਦਸ਼ਾਹਪੁਰ ਇਹ ਜਿਹੜਾ ਕਸਬਾ ਪੈਂਦਾ ਹੈ ਤੇ ਇਹਦੀ ਜਿਹੜੀ ਹੁਣ ਪੰਜਾਬ ਦੇ ਵਿੱਚ ਪੂਰੀ ਲਗਾਤਾਰ ਜਿਹੜੀ ਹਲਚਲ ਮਚੀ ਹੋਈ ਹੈ। ਅੱਜ ਜਿਹੜੀ ਜ਼ਿਲ੍ਹੇ ਦੀ ਪੁਲਿਸ ਹੈ ਲਗਾਤਾਰ ਇਸ ਚੌਂਕੀ ਦੇ ਲਵੇ ਪਹੁੰਚ ਚੁੱਕੀ ਹੈ ਤੇ ਆਲੇ ਦੁਆਲੇ ਦੇ ਜਿਹੜੇ ਖੇਤ ਨੇ ਉਹਨਾਂ ਦੀ ਸਾਰੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਤੇ ਜਿੱਥੇ ਸ਼ੀਸ਼ੇ ਟੁੱਟੇ ਨੇ ਉਸ ਜਗ੍ਹਾ ਦਾ ਵੀ ਜਿਹੜਾ ਮੁਆਇਨਾ ਲਿਆ ਗਿਆ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਪੇਜ ਤੋਂ ਸਾਂਝੀਆਂ ਕਰ ਰਹੇ ਹਾਂ। ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ, ਮੈਂ ਵੀ ਪਹੁੰਚਿਆ। ਸੋ ਜਦ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਨਾਲ ਦੇ ਏਰੀਆ ਵੀ ਐਗਜ਼ਾਮਿਨ ਕਰ ਰਹੇ ਹਾਂ, ਸਾਰਾ ਅਸੀਂ ਸਰਚ ਕਰ ਰਹੇ ਹਾਂ, ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜਿਹੀ ਚੀਜ਼ ਮਿਲੀ ਹੈ ਕਿ ਜਿਹਦੇ 'ਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਉਹਦਾ ਰੈਸਿਡਿਊ ਮਿਲਿਆ, ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ। ਸੋ ਤਫਤੀਸ਼ 'ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ।
ਡਾਕਟਰ ਸਾਹਿਬ, ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਚੌਂਕੀਆਂ 'ਚ ਹੀ ਹੁੰਦੀਆਂ, ਥਾਣੇ 'ਚ ਹੁੰਦੀਆਂ, ਕੀ ਕਾਰਨ ਹੁੰਦਾ ਹੈ? ਮਤਲਬ ਤੁਸੀਂ ਦੇਖਿਆ, ਚੈੱਕ ਵੀ ਕਰਿਆ, ਪਿੱਛੇ ਵੀ ਜਾ ਕੇ ਬਾਉਂਡਰੀਆਂ ਚੈੱਕ ਕੀਤੀਆਂ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ। ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ, ਜਿਹੜਾ ਵੀ ਇਨਸੀਡੈਂਟ ਹੋਇਆ, ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ, ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਡਾਕਟਰ ਸਾਹਿਬ, ਜੇ ਕਿਸੇ ਨੇ ਅਫਵਾਹ ਫੈਲਾਈ ਹੋਣੀ ਸਰ, ਡਾਕਟਰ ਸਾਹਿਬ, ਤੁਸੀਂ ਸ਼ੀਸ਼ੇ ਤੇ ਚਲੋ ਟੁੱਟੇ ਹੈ, ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ, ਇਹ ਨਹੀਂ ਕਰੈਕ ਹੋਇਆ, ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੀ ਤਰ੍ਹਾਂ ਚਕਨਾਚੂਰ ਹੋ ਕੇ ਥੱਲੇ ਵਿੰਡੋ ਤੋਂ ਗਿਰਿਆ, ਇਹ ਵੀ ਮੰਨ ਲਓ।
ਨਹੀਂ, ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜ਼ਰੂਰ ਮਿਲਦਾ। ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਵੀ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ। ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ, ਨਾ ਹੋਰ ਕੁਝ ਬਣਿਆ। ਜਿੱਥੇ ਉਹ ਡਿੱਗੇਗਾ ਉੱਥੇ ਗੱਡਾ ਵੀ ਬਣੂਗਾ। ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫਤੀਸ਼ ਜਾਰੀ ਹੈ।
ਕਿੰਨੇ ਕੁ ਵਜੇ ਸੂਚਨਾ ਮਿਲੀ ਸੀ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜਦੋਂ ਧਮਾਕਾ ਸੁਣਿਆ ਗਿਆ ਅਰਾਊਂਡ 2 ਕੁ ਵਜੇ, ਸੋ ਉਸ ਤੋਂ ਬਾਅਦ ਦੀ ਸਾਡੀ ਤਫਤੀਸ਼ ਜਾਰੀ।
ਜਿਹੜੇ ਇਹਦੇ ਨਾਲ ਬਾਉਂਡਰੀ ਲੱਗਦੀ ਹੈ।
ਬਣਿਆ ਹੋਇਆ ਇਲਾਕੇ ਜੀ, ਫਿਰ ਉਹਦੇ
ਨਹੀਂ, ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਨਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ, ਉਹਨੂੰ ਪੰਜਾਬ ਪੁਲਿਸ ਟਰੇਸ ਕਰਨ 'ਚ ਸਕਸ਼ਮ ਹੈ ਤੇ ਉਹਨੂੰ ਜਲਦੀ ਟਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ, ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ।
ਠੀਕ ਹੈ ਸਰ, thank.